ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕੁਐਸਚਨ ਕਰਾਂਗੇ ਮੁਗਲ ਸਾਮਰਾਜ ਦੇ ਪਤਨ ਦੇ ਕਾਰਨ। ਮੁਗਲ ਸਾਮਰਾਜ ਕਿਉਂ ਖਤਮ ਹੋ ਗਿਆ, ਕੀ ਉਹਦੇ ਜਿਹੜੇ ਕਿ ਰੀਜ਼ਨ ਰਹੇ ਨੇ, ਜਾਂ ਕਈ ਵਾਰ ਕੁਐਸਚਨ ਐਵੇਂ ਵੀ ਪਾ ਦਿੰਦੇ ਨੇ ਉਲਟਾ ਕੇ ਜੇ ਕਿ ਮੁਗਲ ਸਾਮਰਾਜ ਦੇ ਪਤਨ ਦੇ ਵਿੱਚ ਕਿਹੜੇ ਕਿਹੜੇ ਸਿਧਾਂਤ, ਵਿਭਿੰਨ ਸਿਧਾਂਤਾਂ ਦੀ ਆਲੋਚਨਾਤਮਕ ਵਿਆਖਿਆ ਕਰੋ, ਜਾਂ ਜਿਹੜੇ ਕਿ ਇੰਗਲਿਸ਼ ਦੇ ਵਿੱਚ downfall ਵੀ ਪਾ ਦਿੰਦੇ ਨੇ ਅਤੇ decline ਵੀ ਪਾ ਦਿੰਦੇ ਨੇ, ਅਤੇ ਔਰੰਗਜ਼ੇਬ ਕਿੱਥੋਂ ਤੱਕ ਜ਼ਿੰਮੇਵਾਰ ਸੀ, ਇਹ ਸਾਰੇ ਕੁਐਸਚਨ। ਹਾਂਜੀ, ਹੁਣ ਮੁਗਲ ਸਾਮਰਾਜ ਦੇ ਪਤਨ ਨੂੰ ਆਪਾਂ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ। ਇੱਕ ਤਾਂ ਉਹ ਕਾਰਨ ਜਿਨ੍ਹਾਂ ਦੇ ਲਈ ਔਰੰਗਜ਼ੇਬ ਸਿੱਧੇ ਤੌਰ 'ਤੇ ਜ਼ਿੰਮੇਵਾਰ ਸੀ, ਅਤੇ ਇੱਕ ਹੋਰ ਜਿਹੜੇ ਬਾਕੀ ਜਿਹੜੇ ਕਾਰਨ ਨੇ, ਅਦਰ ਰੀਜ਼ਨ। ਹੁਣ ਪਹਿਲਾਂ ਆਪਾਂ ਦੇਖਾਂਗੇ ਔਰੰਗਜ਼ੇਬ ਕਿੱਥੋਂ ਤੱਕ ਜ਼ਿੰਮੇਵਾਰ ਸੀ। ਜੇ ਤੁਹਾਨੂੰ ਇਕੱਲਾ ਔਰੰਗਜ਼ੇਬ ਵਾਲਾ ਪੁੱਛਿਆ, ਫਿਰ ਤੁਸੀਂ ਇਕੱਲਾ ਔਰੰਗਜ਼ੇਬ ਵਾਲਾ ਵੇਰਵਾ ਦੇਣਾ। ਜੇ ਵੈਸੇ ਤੁਹਾਨੂੰ ਮੁਗਲ ਸਾਮਰਾਜ ਦੇ ਪਤਨ ਦੇ ਕਾਰਨ ਜਾਂ ਉਹਦੇ ਸਿਧਾਂਤ ਪਾ ਕੇ ਕੁਐਸਚਨ ਪੁੱਛ ਲੈਣ, ਫਿਰ ਇਹ ਦੋਨੇ ਤਰੀਕੇ ਦੇਣੇ ਨੇ। ਪਹਿਲਾ ਪੁਆਇੰਟ ਆ ਜਾਊਗਾ ਧਾਰਮਿਕ ਕੱਟੜਤਾ। ਹਾਂਜੀ, ਔਰੰਗਜ਼ੇਬ ਅਤੇ ਮੁਗਲ ਸਾਮਰਾਜ ਦੇ ਪਤਨ ਦੇ ਲਈ ਕਾਫੀ ਹੱਦ ਤੱਕ ਜਿਹੜਾ ਔਰੰਗਜ਼ੇਬ ਸੀ, ਔਰੰਗਜ਼ੇਬ ਖੁਦ ਇਸ ਦੇ ਲਈ ਜ਼ਿੰਮੇਵਾਰ ਸੀ। ਉਹਦੀ ਸੀ ਧਾਰਮਿਕ ਨੀਤੀ। ਧਾਰਮਿਕ ਨੀਤੀ ਕੀ ਸੀ ਕਿ ਧਾਰਮਿਕ ਕੱਟੜਤਾ ਸੀ, ਅਤੇ ਔਰੰਗਜ਼ੇਬ ਆ ਜਿਹੜਾ ਕਿ ਕੱਟੜ ਸੁੰਨੀ ਮੁਸਲਮਾਨ ਸੀ, ਜਿਹੜਾ ਸਿਰਫ ਤੋਂ ਸਿਰਫ ਇਸਲਾਮ ਧਰਮ ਤੋਂ ਇਲਾਵਾ ਕਿਸੇ ਵੀ ਹੋਰ ਧਰਮ ਦੀ ਹੋਂਦ ਨੂੰ ਸਹਿਣ ਨਹੀਂ ਸੀ ਕਰ ਸਕਦਾ, ਹੋਰ ਧਰਮ ਨੂੰ ਉਹ ਟੋਲਰੇਟ ਨਹੀਂ ਕਰ ਸਕਦਾ ਸੀ। ਸਿਰਫ ਉਹਨੂੰ ਇਹ ਲੱਗਦਾ ਸੀ ਕਿ ਇਸਲਾਮ ਹੀ ਹੋਣਾ ਚਾਹੀਦਾ, ਅਤੇ ਉਹ ਹਿੰਦੂ ਧਰਮ ਭਾਵ ਕਿ ਕਿਸੇ ਵੀ ਹੋਰ ਧਰਮ ਨੂੰ ਟੋਲਰੇਟ ਨਹੀਂ ਕਰ ਸਕਦਾ, ਸਿਰਫ ਤੋਂ ਸਿਰਫ ਇਸਲਾਮ ਤੋਂ। ਤਾਂ ਇਸ ਦੇ ਲਈ ਉਹਨੇ ਹਿੰਦੂਆਂ 'ਤੇ ਬਹੁਤ ਸਾਰੇ ਅੱਤਿਆਚਾਰ ਕੀਤੇ। ਉਹਨਾਂ ਨੇ ਹਿੰਦੂਆਂ ਦੇ ਮੰਦਰ ਢਹਾਤੇ, ਮੂਰਤੀ ਪੂਜਾ ਦਾ ਨਿਰਾਦਰ ਕੀਤਾ ਮੂਰਤੀਆਂ ਦਾ, ਅਤੇ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਂਦਾ ਸੀ, ਅਤੇ ਇਸਲਾਮ ਜਿਹੜੇ ਗ੍ਰਹਿਣ ਨਹੀਂ ਕਰਦੇ ਸੀ, ਜਿਹੜੇ ਇਸਲਾਮ ਨੂੰ ਨਹੀਂ ਮੰਨਦੇ ਸੀ, ਉਹਨਾਂ ਹਿੰਦੂਆਂ ਨੂੰ ਵੀ ਸਰਕਾਰੀ ਪਦਵੀ ਤੋਂ ਲਾਹ ਦਿੱਤਾ ਜਾਂਦਾ ਸੀ। ਅਤੇ ਉਹਨੇ ਅਨੇਕਾਂ ਅਣਉਚਿਤ ਜਿਹੜੇ ਕਿ ਟੈਕਸ ਲਗਾਏ, ਜਿਹੜੇ ਸਿਰਫ ਤੋਂ ਸਿਰਫ ਮੁਸਲਮਾਨਾਂ ਨੂੰ ਛੱਡ ਕੇ ਬਾਕੀ ਸਾਰਿਆਂ 'ਤੇ ਹੁੰਦੇ ਸੀ, ਜਿਵੇਂ ਹਿੰਦੂਆਂ 'ਤੇ ਜਜ਼ੀਆ ਕਰ ਲਗਾ ਤਾ, ਤੀਰਥ ਯਾਤਰਾ ਕਰ ਲਗਾ ਤਾ, ਅਤੇ ਇਸ ਤੋਂ ਇਲਾਵਾ ਉਹਨਾਂ ਨਾਲ ਇਸ ਤਰ੍ਹਾਂ ਅਣਉਚਿਤ ਕਾਰਜ ਕਰਕੇ, ਜਿਹੜੇ ਕਿ ਇਹ ਸਾਰੇ ਕਾਰਜਾਂ ਕਰਕੇ ਮੁਗਲ ਸਮਰਾਟ ਨੇ ਹਿੰਦੂਆਂ ਨੂੰ ਆਪਣੇ ਵਿਰੁੱਧ, ਜਿਹੜੇ ਕਿ ਔਰੰਗਜ਼ੇਬ ਨੇ ਹਿੰਦੂਆਂ ਨੂੰ ਆਪਣੇ ਵਿਰੁੱਧ ਕਰ ਲਿਆ, ਅਤੇ ਇਸੇ ਵਿਦਰੋਹ ਦੇ ਨਾਲ ਜਿਹੜੇ ਕਿ ਸਾਮਰਾਜ ਨੂੰ ਭਾਰੀ ਹਾਨੀ ਉਠਾਉਣੀ ਪਈ, ਕਿਉਂਕਿ ਉਹਨਾਂ ਨੇ ਵਿਦਰੋਹ ਕਰਨ ਲਈ ਹਿੰਦੂ ਮਜਬੂਰ ਹੋ ਗਏ। ਤਾਂ ਜਿਹੜੇ ਕਿ ਜਿਵੇਂ ਔਰੰਗਜ਼ੇਬ ਨੇ ਹੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਲਈ ਜ਼ਿੰਮੇਵਾਰ ਸੀ, ਔਰੰਗਜ਼ੇਬ ਨੇ ਹੀ ਫਰਮਾਨ ਜਾਰੀ ਕੀਤੇ ਸੀ, ਅਤੇ ਸਿੱਖ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਹੋ ਗਏ ਔਰੰਗਜ਼ੇਬ ਦੇ, ਠੀਕ ਹੈ। ਇਹਨਾਂ ਸਾਰੇ ਕਰਕੇ ਜਿਹੜੇ ਕਿ ਮੁਗਲ ਸਾਮਰਾਜ ਖੇਰੂ ਖੇਰੂ ਹੋ ਗਿਆ। ਅੱਗੇ ਹੈ ਰਾਜਪੂਤਾਂ ਨਾਲ ਦੁਰਵਿਵਹਾਰ। ਹਾਂਜੀ, ਰਾਜਪੂਤ ਰਾਜਸਥਾਨ ਦੀ ਜਿਹੜੇ ਬਹਾਦਰ ਜਾਤੀ ਸੀ ਰਾਜਪੂਤ, ਅਤੇ ਸਮਰਾਟ ਅਕਬਰ ਨੇ ਵੀ ਰਾਜਪੂਤਾਂ ਪ੍ਰਤੀ ਮਿੱਤਰਤਾ ਦੀ ਨੀਤੀ ਅਪਣਾਈ ਅਤੇ ਉਹਨਾਂ ਨੇ ਉਹਨਾਂ ਨੂੰ ਰਾਜ ਭਗਤ ਬਣਾ ਲਿਆ, ਠੀਕ ਹੈ। ਅਤੇ ਉਹਨਾਂ ਦੀ ਮਿੱਤਰਤਾ ਮੁਗਲ ਸਾਮਰਾਜ ਦੇ ਲਈ ਬਹੁਤ ਹੀ ਉਪਯੋਗੀ ਸਿੱਧ ਹੋਈ। ਮਤਲਬ ਕਿ ਜਿਹੜਾ ਅਕਬਰ ਸੀ, ਅਕਬਰ ਨੇ ਰਾਜਪੂਤਾਂ ਨਾਲ ਮਿੱਤਰਤਾਪੂਰਨ ਸੰਬੰਧ ਬਣਾ ਕੇ ਉਹਨਾਂ ਨੂੰ ਜਿਹੜੇ ਕਿ ਆਪਣੇ ਸਹਿਯੋਗੀ ਬਣਾ ਲਿਆ, ਜਿਹੜਾ ਕਿ ਮੁਗਲ ਸਾਮਰਾਜ ਦੀ ਉੱਨਤੀ ਦੇ ਲਈ ਬਹੁਤ ਜ਼ਿਆਦਾ ਸਹਾਇਕ ਹੋਏ, ਅਤੇ ਉਹ ਆਪਣਾ ਖੂਨ ਵਹਾ ਕੇ ਵੀ ਮੁਗਲ ਸਾਮਰਾਜ ਦੀ ਰੱਖਿਆ ਕਰਨ ਲੱਗੇ। ਪਰੰਤੂ ਜਦੋਂ ਔਰੰਗਜ਼ੇਬ ਆਇਆ ਤਾਂ ਔਰੰਗਜ਼ੇਬ ਨੇ ਰਾਜਪੂਤਾਂ ਨਾਲ ਜਿਹੜਾ ਵਧੀਆ ਵਿਵਹਾਰ ਨਹੀਂ ਕੀਤਾ। ਉਹਨੇ ਰਾਜ ਭਗਤ ਜਾਤੀ ਦੇ ਨਾਲ ਬੁਰਾ ਵਿਵਹਾਰ ਕੀਤਾ, ਉਹਨਾਂ ਦੇ ਮੰਦਰ ਢਹਾਤੇ, ਉਹਨਾਂ ਦੇ ਜਿਹੜਾ ਸ਼ਾਸਕ ਸੀ ਅਜੀਤ ਸਿੰਘ, ਉਹਦਾ ਨਿਰਾਦਰ ਕੀਤਾ ਅਤੇ ਜਸਵੰਤ ਸਿੰਘ ਦੇ ਵਿਧਵਾ ਰਾਣੀਆਂ ਸੀ ਜਿਹੜੇ, ਉਹਨਾਂ ਨੂੰ ਸ਼ਾਹੀ ਹਰਮ ਦੇ ਵਿੱਚ ਲਿਆਉਣ ਦਾ ਯਤਨ ਕੀਤਾ। ਇਹ ਅਤੇ ਜਿਹੜੇ ਰਾਜਪੂਤਾਂ ਦੇ ਪ੍ਰਦੇਸ਼ ਸੀ, ਉਹਨਾਂ 'ਤੇ ਜ਼ਬਰਦਸਤੀ ਅਧਿਕਾਰ ਜਮਾਉਣ ਦੀ ਕੋਸ਼ਿਸ਼ ਕੀਤੀ। ਔਰੰਗਜ਼ੇਬ ਦੀ ਰਾਜਪੂਤਾਂ ਪ੍ਰਤੀ ਇਹ ਕਠੋਰ ਨੀਤੀ ਦੇ ਭਿਆਨਕ ਸਿੱਟੇ ਨਿਕਲੇ, ਜਿਨ੍ਹਾਂ ਕਰਕੇ ਜਿਹੜੇ ਕਿ ਰਾਜਪੂਤ ਜਿਹੜੇ ਪਹਿਲਾਂ ਮੁਗਲ ਸਾਮਰਾਜ ਦੇ ਰੱਖਿਅਕ ਸੀ, ਬਾਅਦ ਦੇ ਵਿੱਚੋਂ ਜਿਹੜੇ ਕਿ ਉਹਨਾਂ ਦੇ ਦੁਸ਼ਮਣ ਬਣ ਗਏ ਅਤੇ ਇਹ ਵੀ ਮੁਗਲ ਸਾਮਰਾਜ ਦੇ ਪਤਨ ਦਾ ਕਾਰਨ ਬਣ ਗਿਆ। ਉਸ ਤੋਂ ਬਾਅਦ ਅੱਗੇ ਆ ਗਿਆ ਮਰਹੱਟਿਆਂ ਨਾਲ ਦੁਰਵਿਵਹਾਰ। ਹਾਂਜੀ, ਥਰਡ ਪੁਆਇੰਟ ਆ ਗਿਆ ਮਰਹੱਟਿਆਂ ਨਾਲ ਦੁਰਵਿਵਹਾਰ। ਹਾਂਜੀ, ਔਰੰਗਜ਼ੇਬ ਨੇ ਦੱਖਣ ਦੀ ਜਿਹੜੀ ਪ੍ਰਸਿੱਧ ਮਰਹੱਟਾ ਜਾਤੀ ਸੀ, ਉਹਨਾਂ ਨਾਲ ਦੁਰਵਿਵਹਾਰ ਕੀਤਾ। ਉਹਨਾਂ ਨੇ ਉਹਨਾਂ ਦਾ ਜਿਹੜੇ ਕਿ ਦਮਨ ਕਰਨ ਲਈ, ਭਾਵ ਕਿ ਉਹਨਾਂ ਨੂੰ ਨਸ਼ਟ ਕਰਨ ਦੇ ਲਈ, ਉਹਨਾਂ ਨੂੰ ਬਰਬਾਦ ਕਰਨ ਦੇ ਲਈ ਉਹਨੇ ਸਮੇਂ ਦੇ ਨਾਲ ਨਾਲ ਆਪਣਾ ਜਿਹੜਾ ਔਰੰਗਜ਼ੇਬ ਨੇ ਧਨ ਦਾ ਵੀ ਨੁਕਸਾਨ ਕੀਤਾ ਅਤੇ ਜਾਨ ਦਾ ਵੀ, ਭਾਵ ਕਿ ਸੈਨਿਕਾਂ ਦਾ ਨੁਕਸਾਨ ਵੀ ਜ਼ਿਆਦਾ ਹਾਨੀ ਉਠਾਉਣੀ ਪਈ। ਤਾਂ ਜੇ ਔਰੰਗਜ਼ੇਬ ਚਾਹੁੰਦਾ ਤਾਂ ਮਰਹੱਟਿਆਂ ਨਾਲ ਮਿੱਤਰਤਾਪੂਰਨ ਸੰਬੰਧ ਬਣਾ ਕੇ ਵੀ ਆਪਣਾ ਕੀਮਤੀ ਸਮਾਂ ਅਤੇ ਆਪਣਾ ਧਨ ਨੂੰ ਬਚਾ ਸਕਦਾ ਸੀ ਅਤੇ ਆਪਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੱਕਾ ਰੱਖ ਸਕਦਾ ਸੀ, ਬਟ ਉਹਨੇ ਇਹ ਚੀਜ਼ ਕਰਨ ਦੇ ਵਿੱਚੋਂ ਉਹ ਅਸਫਲ ਰਿਹਾ। ਇਸ ਦੇ ਉਲਟ ਉਹਨੇ ਮਰਾਠਾ ਸਰਦਾਰ ਸ਼ਿਵਾ ਜੀ ਉਸ ਦੇ ਦਰਬਾਰ ਦੇ ਵਿੱਚ ਆਇਆ ਤਾਂ ਉਸਨੇ ਉਹਦਾ ਭਾਰੀ ਅਪਮਾਨ ਕੀਤਾ ਅਤੇ ਉਹਨਾਂ ਨੂੰ ਕੈਦੀ ਬਣਾ ਲਿਆ ਅਤੇ ਜਿਨ੍ਹਾਂ ਕਰਕੇ ਭਾਵ ਕਿ ਉਹ ਸਾਰੇ ਉਹਦੇ ਦੁਸ਼ਮਣ ਬਣ ਗਏ। ਅਤੇ ਬਹਾਦਰ ਅਤੇ ਸੁਤੰਤਰਤਾ ਪ੍ਰੇਮੀ ਮਰਾਠਾ ਜਾਤੀ ਭਲਾ ਇਸ ਅਪਮਾਨ ਨੂੰ ਸਹਿਣ ਨਹੀਂ ਕਰ ਸਕਦੇ ਸੀ ਅਤੇ ਉਹਨਾਂ ਨੇ ਮੁਗਲਾਂ ਦੇ ਪ੍ਰਦੇਸ਼ਾਂ ਦੇ ਵਿੱਚ ਲੁੱਟਮਾਰ ਕਰਨੀ ਸ਼ੁਰੂ ਕਰਤੀ ਤਾਂ ਅਨੇਕਾਂ ਮੁਗਲ ਪ੍ਰਦੇਸ਼ਾਂ ਨੂੰ ਆਪਣੇ ਅਧਿਕਾਰ ਦੇ ਵਿੱਚ ਕਰ ਲਿਆ ਅਤੇ ਹੌਲੀ ਹੌਲੀ ਇਹੀ ਵਿਦਰੋਹ ਆ ਜਿਹੜੇ ਕਿ ਮੁਗਲ ਸਾਮਰਾਜ ਦੇ ਪਤਨ ਦਾ ਕਾਰਨ ਬਣ ਗਿਆ। ਅੱਗੇ ਆ ਜਾਊਗਾ ਸਿੱਖਾਂ ਨਾਲ ਦੁਰਵਿਵਹਾਰ। ਹਾਂਜੀ, ਔਰੰਗਜ਼ੇਬ ਇੱਕ ਕੱਟੜ ਸੁੰਨੀ ਮੁਸਲਮਾਨ ਸੀ। ਉਹਨੇ ਪੰਜਾਬ ਦੇ ਵਿੱਚ ਸਿੱਖਾਂ ਦੀ ਜਿਹੜੀ ਵੱਧ ਰਹੀ ਲੋਕਪ੍ਰਿਅਤਾ ਸੀ, ਉਹ ਵੀ ਉਹਨੂੰ ਬਰਦਾਸ਼ਤ ਨਹੀਂ ਸੀ ਹੋ ਰਹੀ। ਤਾਂ ਉਹਨੇ 11 ਨਵੰਬਰ 1675 ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਸ਼ਹੀਦ ਕਰਵਾਤਾ। ਅਤੇ ਇਸ ਸ਼ਹੀਦੀ ਦੇ ਬਾਅਦ ਪੰਜਾਬ ਦੇ ਸਿੱਖ ਆ ਜਿਹੜੇ ਕਿ ਭੜਕ ਉੱਠੇ ਅਤੇ ਉਹਨਾਂ ਨੇ ਗੁਰੂ ਜੀ ਦੀ ਸ਼ਹਾਦਤ ਦਾ ਬਦਲਾ ਲੈਣ ਅਤੇ ਮੁਗਲਾਂ ਦੇ ਅੱਤਿਆਚਾਰੀ ਸ਼ਾਸਨ ਦਾ ਅੰਤ ਕਰਨ ਦਾ ਪ੍ਰਣ ਲੈ ਲਿਆ। ਅਤੇ ਔਰੰਗਜ਼ੇਬ ਦੇ ਸਮੇਂ ਮੁਗਲਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਯੁੱਧ ਕੀਤੇ ਅਤੇ ਗੁਰੂ ਜੀ ਨੇ ਇਹਨਾਂ ਯੁੱਧਾਂ ਦੇ ਵਿੱਚ ਮੁਗਲਾਂ ਨੂੰ ਚੰਗਾ ਸਬਕ ਸਿਖਾਇਆ ਅਤੇ ਗੁਰੂ ਜੀ ਦੇ ਇਸ ਅੱਗੇ ਕਾਰਜ ਨੂੰ ਬੰਦਾ ਸਿੰਘ ਬਹਾਦਰ ਨੇ ਵੀ ਅੱਗੇ ਵਧਾਇਆ। ਅੱਗੇ ਆ ਜਾਊਗਾ ਜਿਹੜਾ ਕਿ ਅਗਲਾ ਪੁਆਇੰਟ, ਰਾਜਨੀਤਿਕ ਪ੍ਰਤਿਭਾ ਦੀ ਘਾਟ। ਹਾਂਜੀ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਕਿ ਔਰੰਗਜ਼ੇਬ ਇੱਕ ਉੱਚ ਕੋਟੀ ਦਾ ਵਿਦਵਾਨ ਸੀ, ਬੁੱਧੀਮਾਨ ਵਿਅਕਤੀ ਸੀ, ਬਟ ਉਹਦੇ ਵਿੱਚ ਰਾਜਨੀਤਿਕ ਪ੍ਰਤਿਭਾ ਦੀ ਜਿਹੜੀ ਕਿ ਬਿਲਕੁਲ ਕਮੀ ਸੀ ਅਤੇ ਉਹ ਰਾਜਨੀਤਿਕ ਸਮੱਸਿਆਵਾਂ ਨੂੰ ਸੁਲਝਾਉਣ ਦੀ ਬਜਾਏ ਉਹਨਾਂ ਨੂੰ ਉਲਝਾ ਦਿੰਦਾ ਸੀ। ਤਾਂ ਉਹਦੀ ਹਰੇਕ ਰਾਜਨੀਤਿਕ ਯੋਜਨਾ ਅਸਫਲ ਰਹੀ, ਜਿਸ ਕਰਕੇ ਜਿਹੜਾ ਕਿ ਉਹਦੇ ਵਿੱਚ ਇਸ ਘਾਟ ਹੋਣ ਦੀ ਕਰਕੇ ਮੁਗਲ ਸਾਮਰਾਜ ਜਿਹੜਾ ਕਿ ਪਤਨ ਹੋ ਗਿਆ। ਨੈਕਸਟ ਹੈਗਾ ਆਦਰਸ਼ਵਾਦੀ। ਹਾਂਜੀ, ਧਾਰਮਿਕ ਸਹਿਣਸ਼ੀਲਤਾ ਨੂੰ ਛੱਡ ਕੇ ਜਿਹੜੇ ਕਿ ਸਮਰਾਟ, ਮਹਾਰਾਜਾ, ਸੁਲਤਾਨ ਲਗਭਗ ਸਾਰੇ ਹੀ ਚਰਿੱਤਰਕ ਗੁਣਾਂ ਨਾਲ ਭਰਪੂਰ ਸੀ ਅਤੇ ਉਹ ਸਾਦਾ ਅਤੇ ਪਵਿੱਤਰ ਜੀਵਨ ਬਤੀਤ ਕਰਦੇ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਭੋਗ ਵਿਲਾਸ, ਸ਼ਰਾਬ ਪੀਣਾ, ਮੀਟ ਅਤੇ ਸੰਗਤ ਨਾਲ ਨਫ਼ਰਤ ਸੀ। ਅਤੇ ਉਹਦੇ ਇਹ ਚਰਿੱਤਰਕ ਗੁਣ ਵੀ ਉਹਦੀ ਅਸਫਲਤਾ ਦੇ ਕਾਰਨ ਬਣੇ, ਕਿਉਂਕਿ ਉਹਨੇ ਆਪਣੇ ਦਰਬਾਰੀਆਂ ਅਤੇ ਕਰਮਚਾਰੀਆਂ ਦੇ ਪਵਿੱਤਰ ਜੀਵਨ ਬਿਤਾਉਣ ਲਈ ਜ਼ੋਰ ਦਿੱਤਾ।
ਭਾਵ ਕਿ ਜਿਹੜਾ ਔਰੰਗਜ਼ੇਬ ਸੀ, ਔਰੰਗਜ਼ੇਬ ਨੂੰ ਭੋਗ ਵਿਲਾਸ ਦਾ ਜੀਵਨ ਬਤੀਤ ਕਰਨਾ, ਸ਼ਰਾਬ ਪੀਣਾ, ਮੀਟ ਖਾਣਾ, ਸੰਗੀਤ ਨਾਲ ਬਹੁਤ ਜ਼ਿਆਦਾ ਨਫ਼ਰਤ ਸੀ ਅਤੇ ਉਹਨੇ ਆਪਣੇ ਇਹੀ ਜਿਹੜੇ ਉਹਦੇ ਦਰਬਾਰ ਦੇ ਕਰਮਚਾਰੀ ਸੀ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਪਵਿੱਤਰ ਜੀਵਨ ਬਤੀਤ ਕਰੋ। ਤਾਂ ਜਦ ਕਿ ਪਹਿਲਾਂ ਜਿਹੜੇ ਕਿ ਸਾਰੇ ਮੁਗਲ ਜਿਹੜੇ ਸਮਰਾਟ ਸੀ, ਮਤਲਬ ਕਿ ਉਹ ਇਸ ਚੀਜ਼ ਤੋਂ ਨਹੀਂ ਸੀ ਉਹਨਾਂ ਨੂੰ ਨਫ਼ਰਤ। ਤਾਂ ਇਸਤਰੀ, ਸ਼ਰਾਬ ਅਤੇ ਸੰਗੀਤ ਉਹਦੇ ਕਰਮਚਾਰੀਆਂ ਦੇ ਜੀਵਨ ਦਾ ਅੰਗ ਬਣੇ ਹੋਏ ਸੀ। ਬਟ ਇਸ ਲਈ ਇਹਨਾਂ ਪ੍ਰਤੀ ਜਿਹੜੇ ਕਿ ਜਿਹੜਾ ਸੁਲਤਾਨ ਸੀ, ਔਰੰਗਜ਼ੇਬ ਸੀ, ਉਹਨੇ ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਜਿਹੜੇ ਕਰਮਚਾਰੀ ਸੀ ਉਹ ਚੀਜ਼ ਨੂੰ ਸਹਿਣ ਨਾ ਕਰ ਸਕੇ ਅਤੇ ਉਹ ਜਿਹੜੇ ਕਿ ਸਮਰਾਟ ਦੇ ਵਿਰੁੱਧ ਹੋ ਗਏ। ਠੀਕ ਹੈ। ਅਤੇ ਅੱਗੇ ਆ ਜਗੀਰਦਾਰੀ ਪ੍ਰਣਾਲੀ ਵਿੱਚ ਸੰਕਟ। ਹਾਂਜੀ, ਜਿਹੜੀ ਜਗੀਰਦਾਰੀ ਪ੍ਰਣਾਲੀ ਸੀ, ਔਰੰਗਜ਼ੇਬ ਦੇ ਸਮੇਂ ਜਗੀਰਦਾਰੀ ਪ੍ਰਣਾਲੀ ਦੇ ਵਿੱਚ ਕਈ ਜ਼ਿਆਦਾ ਸੰਕਟ ਹੋ ਗਏ, ਕਿਉਂਕਿ ਅਕਬਰ ਦੇ ਉੱਤਰਾਧਿਕਾਰੀਆਂ ਨੇ ਵੱਡੀ ਗਿਣਤੀ ਦੇ ਵਿੱਚ ਮਨਸਬਦਾਰਾਂ ਨੂੰ ਜਗੀਰਾਂ ਦੇ ਦਿੱਤੀਆਂ, ਜਿਹਦੇ ਕਰਕੇ ਲਗਭਗ ਸਾਮਰਾਜ ਦੀ 80% ਭੂਮੀ ਜਿਹੜੀ ਕਿ ਜਗੀਰਾਂ ਦੇ ਵਿੱਚ ਵੰਡਤੀ। ਤਾਂ ਹੁਣ ਹੋਰ ਭਰਤੀ ਕਰਨ ਵਾਲੇ ਹੋਣ ਵਾਲੇ ਮਨਸਬਦਾਰਾਂ ਨੂੰ ਜਗੀਰਾਂ ਨਹੀਂ ਦਿੱਤੀਆਂ ਜਾ ਰਹੀਆਂ ਸੀ। ਤਾਂ ਇਹ ਕੰਮ ਬਣ ਗਿਆ ਸੀ ਇੱਕ ਇੱਕ ਅਨਾਰ 100 ਬਿਮਾਰ ਵਾਲੀ ਗੱਲ ਹੋ ਗਈ। ਮਤਲਬ ਕਿ ਥਾਂ ਥਾਂ 'ਤੇ ਜਿਹੜੇ ਕਿ ਜਗੀਰਦਾਰ ਸੀ, ਉਹਨਾਂ ਨੂੰ ਜਗੀਰਾਂ ਨਾ ਦਿੱਤੀਆਂ ਗਈਆਂ, ਮਨਸਬਦਾਰਾਂ ਨੂੰ ਜਗੀਰਾਂ ਨਾ ਦਿੱਤੀਆਂ ਗਈਆਂ, ਜਗੀਰਦਾਰੀ ਸੰਕਟ ਪੈਦਾ ਹੋ ਗਿਆ। ਤਾਂ ਇਹ ਵੀ ਜਿਹੜੇ ਕਿ ਉਹ ਕਿਸਾਨਾਂ ਤੋਂ ਵੱਧ ਲਗਾਨ ਵਸੂਲ ਕਰਨ ਲੱਗ ਗਏ ਅਤੇ ਕਿਸਾਨਾਂ ਦਾ ਸ਼ੋਸ਼ਣ ਕਰਨ ਲੱਗੇ, ਖੇਤੀ ਵੱਲ ਕੋਈ ਖਾਸ ਨਾ ਧਿਆਨ ਦਿੱਤਾ ਗਿਆ। ਠੀਕ ਹੈ, ਜਗੀਰਦਾਰਾਂ ਨੇ ਅਤੇ ਪੈਦਾਵਾਰ ਦੀ ਕਮੀ ਹੋ ਗਈ, ਆਮਦਨ ਘੱਟ ਹੋਣ ਦੇ ਕਾਰਨ ਰਾਜ ਦੇ ਵਿੱਚ ਪ੍ਰਸ਼ਾਸਨਿਕ ਢਾਂਚਾ ਸਾਰਾ ਹੀ ਵਿਗੜ ਗਿਆ। ਅੱਗੇ ਆ ਜਾਊਗਾ ਵਿਸ਼ਾਲ ਸਾਮਰਾਜ। ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਮੁਗਲ ਸਾਮਰਾਜ ਬਹੁਤ ਵੱਡਾ ਹੋ ਗਿਆ ਸੀ, ਵਿਸ਼ਾਲ ਹੋ ਗਿਆ ਸੀ। ਇੰਨੇ ਵਿਸ਼ਾਲ ਸਾਮਰਾਜ 'ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਸੀ ਅਤੇ ਖਾਸ ਤੌਰ 'ਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ ਨਾ ਹੋਇਆ ਹੋਵੇ, ਉਸ ਸਮੇਂ ਦੇ ਵਿੱਚ ਜਿਹੜੇ ਕਿ ਐਡੇ ਵੱਡੇ ਸਾਮਰਾਜ ਨੂੰ ਸਹੀ ਢੰਗ ਨਾਲ ਚਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਅਤੇ ਅਕਬਰ, ਜਹਾਂਗੀਰ ਅਤੇ ਸ਼ਾਹਜਹਾਂ ਨੇ ਤਾਂ ਦੱਖਣ ਵੱਲ ਆਪਣੀ ਅਧੀਨਤਾ ਸਵੀਕਾਰ ਕਰਾ ਕੇ ਉਹਨਾਂ ਨੂੰ ਪੂਰੇ ਸੈਟਿਸਫਾਈਡ ਰੱਖਿਆ ਸੀ, ਪਰ ਔਰੰਗਜ਼ੇਬ ਨੇ ਉਹਨਾਂ ਨੂੰ ਬਰਬਾਦ ਕਰਕੇ ਮੁਗਲ ਸਾਮਰਾਜ ਦੇ ਵਿਰੁੱਧ ਕਰ ਲਿਆ। ਠੀਕ ਆ, ਮੁਗਲ ਸਾਮਰਾਜ ਦਾ ਅੰਗ ਬਣਾ ਲਿਆ ਸੀ। ਤਾਂ ਉਹਦੀ ਇਹੀ ਗਲਤੀ ਜਿਹੜੇ ਕਿ ਪਹਿਲਾਂ ਮੁਹੰਮਦ ਬਿਨ ਤੁਗਲਕ ਨੇ ਕੀਤੀ ਸੀ, ਤਾਂ ਮੁੜ ਕੇ ਉਹੀ ਔਰੰਗਜ਼ੇਬ ਨੇ ਕੀਤੀ, ਜਿਸ ਕਰਕੇ ਜਿਹੜੇ ਕਿ ਮੁਗਲ ਸਾਮਰਾਜ ਦਾ ਪਤਨ ਹੋ ਗਿਆ। ਹੁਣ ਅੱਗੇ ਆਪਾਂ ਕਰਾਂਗੇ ਹੋਰ ਕਾਰਨ ਕਿਹੜੇ ਕਿਹੜੇ ਨੇ ਜਿਨ੍ਹਾਂ ਕਰਕੇ ਮੁਗਲ ਸਾਮਰਾਜ ਦਾ ਪਤਨ ਹੋ ਗਿਆ। ਇਹ ਤਾਂ ਔਰੰਗਜ਼ੇਬ ਵਾਲੇ ਸੀ। ਹਾਂਜੀ, ਜਿਵੇਂ ਕਮਜ਼ੋਰ ਉੱਤਰਾਧਿਕਾਰੀ, ਔਰੰਗਜ਼ੇਬ ਦੇ ਉੱਤਰਾਧਿਕਾਰੀ ਜਿਹੜੇ ਕਿ ਨਿਕੰਮੇ ਨਿਕਲੇ, ਕਮਜ਼ੋਰ ਨਿਕਲੇ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਜਿਹੜੀ ਕਿ ਪ੍ਰਸ਼ਾਸਨਿਕ ਯੋਗਤਾ ਨੂੰ, ਮਤਲਬ ਕਿ ਜਿਹੜੀ ਪ੍ਰਸ਼ਾਸਨਿਕ ਯੋਗਤਾ ਸੀ ਉਹ ਨਾ ਰਹੀ। ਅਤੇ ਉਸ ਦੇ ਬਾਅਦ ਕਿਸੇ ਵੀ ਮੁਗਲ ਸ਼ਾਸਕ ਨੇ, ਹਾਂਜੀ, ਉਸ ਤੋਂ ਬਾਅਦ ਕਿਸੇ ਵੀ ਮੁਗਲ ਬਾਦਸ਼ਾਹ ਨੇ ਜਰਾ ਜਿਹੀ, ਭਾਵ ਕਿ ਥੋੜ੍ਹੀ ਜਿਹੀ ਵੀ ਯੋਗਤਾ ਨਹੀਂ ਦਿਖਾਈ। ਜੇਕਰ ਉਹ ਥੋੜ੍ਹੀ ਜਿਹੀ ਵੀ ਯੋਗਤਾ ਦਿਖਾਉਂਦੇ ਤਾਂ ਜਿਹੜਾ ਮੁਗਲ ਸਾਮਰਾਜ ਪਤਨ ਦੇ ਵੱਲ ਜਾ ਰਿਹਾ ਸੀ, ਉਹਨੂੰ ਜਿਹੜੇ ਕਿ ਕਾਇਮ ਰੱਖ ਸਕਦੇ ਸੀ। ਬਟ ਉਹਨਾਂ ਦਾ ਸੁਭਾਅ ਵੀ ਅਲੱਗ ਸੀ। ਬਹਾਦਰ ਸ਼ਾਹ ਪਹਿਲਾ, ਜਹਾਦਰ ਸ਼ਾਹ, ਫਰੂਖਸੀਅਰ ਅਤੇ ਮੁਹੰਮਦ ਸ਼ਾਹ ਸਭ ਜਿਹੜੇ ਅਯੋਗ ਅਤੇ ਵਿਲਾਸੀ ਸੀ ਅਤੇ ਉਹ ਆਪਣੇ ਕਰਤੱਵ ਤੋਂ ਜ਼ਿਆਦਾ ਆਪਣੇ ਸੁੰਦਰਤਾ ਦੇ ਪੁਜਾਰੀ ਸੀ ਅਤੇ ਉਹਨਾਂ ਨੇ ਜ਼ਿਆਦਾਤਰ ਸਮਾਂ ਹਰਮ ਦੀਆਂ ਰੰਗ ਰਲੀਆਂ ਦੇ ਵਿੱਚੋਂ ਗੁਜ਼ਾਰਦੇ ਸੀ ਅਤੇ ਸ਼ਾਸਨ ਦੇ ਕੰਮਾਂ ਦੀ ਉਹਨਾਂ ਨੂੰ ਕੋਈ ਵੀ ਜਿਹੜੀ ਕਿ ਸੁੱਧ ਬੁੱਧ ਨਹੀਂ ਹੁੰਦੀ ਸੀ। ਅਤੇ ਜਦੋਂ ਸ਼ਾਸਕ ਅਯੋਗ, ਆਲਸੀ, ਆਨੰਦਗਮਨ ਹੋਣ ਤਾਂ ਲੋਕਾਂ ਦੀ ਅਗਵਾਈ ਕਿਵੇਂ ਕਰ ਸਕਦੇ ਨੇ? ਜਿਸ ਕਰਕੇ ਔਰੰਗਜ਼ੇਬ ਤੋਂ ਬਾਅਦ ਲਗਭਗ ਸਾਰਾ ਮੁਗਲ ਬਾਦਸ਼ਾਹ ਜਿਹੜੇ ਕਿ ਆਪਣੇ ਆਪ ਦੇ ਵਿੱਚ ਹੀ ਬਿਜ਼ੀ ਰਹਿਣ ਲੱਗ ਗਏ ਅਤੇ ਉਹ ਮੰਤਰੀ ਅਤੇ ਅਮੀਰਾਂ ਦੀ ਕਠਪੁਤਲੀ ਬਣ ਗਏ ਅਤੇ ਇਹ ਜਿਹੜੇ ਕਿ ਮੁਗਲ ਸਾਮਰਾਜ ਦੇ ਪਤਨ ਦਾ ਕਾਰਨ ਬਣ ਗਿਆ। ਅਤੇ ਜਿਹੜਾ ਮੁਹੰਮਦ ਸ਼ਾਹ ਰੰਗੀਲਾ ਸੀ, ਇਹਨੂੰ ਜਿਹੜੇ ਰੰਗੀਲਾ ਇਹਦੇ ਨਾਂ ਨਾਲ ਅਟੈਚ ਕੀਤਾ ਗਿਆ ਸੀ, ਕਿਉਂਕਿ ਹਮੇਸ਼ਾ ਰੰਗ ਰਲੀਆਂ ਦੇ ਵਿੱਚ ਰਹਿੰਦਾ ਸੀ। ਅੱਗੇ ਹੈ ਵਿਸਤ੍ਰਿਤ ਸਾਮਰਾਜ, ਮਤਲਬ ਕਿ ਬਹੁਤ ਵੱਡਾ ਸਾਮਰਾਜ। ਔਰੰਗਜ਼ੇਬ ਦੇ ਸਮੇਂ ਹੀ ਮੁਗਲ ਸਾਮਰਾਜ ਕਾਫੀ ਜ਼ਿਆਦਾ ਵੱਡਾ ਸੀ ਅਤੇ ਇੰਨੇ ਵਿਸ਼ਾਲ ਸਾਮਰਾਜ ਨੂੰ ਸੰਭਾਲਣਾ ਤਾਂ ਔਰੰਗਜ਼ੇਬ ਵਰਗੇ ਜਿਹੜਾ ਸ਼ਕਤੀਸ਼ਾਲੀ ਬਾਦਸ਼ਾਹ ਸੀ, ਉਹਦੇ ਲਈ ਮੁਸ਼ਕਲ ਹੋ ਰਿਹਾ ਸੀ। ਅਤੇ ਉਸ ਤੋਂ ਬਾਅਦ ਜਿਹੜੇ ਉੱਤਰਾਧਿਕਾਰੀ ਸੀ, ਉਹ ਤਾਂ ਕਮਜ਼ੋਰ ਸੀ, ਠੀਕ ਹੈ, ਜਿਨ੍ਹਾਂ ਵਿੱਚ ਯੋਗਤਾ ਦੀ ਕਮੀ ਸੀ, ਤਾਂ ਉਹ ਕਿਸ ਤਰੀਕੇ ਨਾਲ ਇਸ ਨੂੰ ਸੰਭਾਲ ਕੇ ਰੱਖ ਸਕਦੇ ਸੀ? ਇਸ ਤੋਂ ਇਲਾਵਾ ਲਗਾਤਾਰ ਵਿਦਰੋਹਾਂ ਦੇ ਕਾਰਨ ਵੀ ਆਵਾਜਾਈ ਵੀ ਖਿੰਡ ਪੁੰਡ ਜਾਂਦੀ ਸੀ, ਤਾਂ ਕਰਕੇ ਜਿਹੜੇ ਕਿ ਉਹ ਵਿਦਰੋਹਾਂ ਨੂੰ ਦਬਾ ਨਹੀਂ ਸਕਦੇ ਸੀ। ਤਾਂ ਇਹ ਵੀ ਔਰੰਗਜ਼ੇਬ ਤੋਂ ਬਾਅਦ ਜਿਹੜੇ ਕਿ ਸਾਮਰਾਜ ਦਾ ਵਿਸ਼ਾਲ ਹੋਣਾ ਵੀ ਜਿਹੜੇ ਕਿ ਮੁਗਲ ਸਾਮਰਾਜ ਦਾ ਪਤਨ ਦਾ ਕਾਰਨ ਬਣ ਗਿਆ। ਅੱਗੇ ਉੱਤਰਾਧਿਕਾਰ ਦੇ ਨਿਯਮ ਦਾ ਨਾ ਹੋਣਾ। ਹਾਂਜੀ, ਉੱਤਰਾਧਿਕਾਰੀ ਵੀ ਕੌਣ ਲਾਗੂ ਹੋਣਾ, ਉਹਦਾ ਕੋਈ ਨਿਯਮ ਨਹੀਂ ਸੀ। ਮੁਗਲਾਂ ਦੇ ਵਿੱਚ ਉੱਤਰਾਧਿਕਾਰੀ ਦਾ ਕੋਈ ਵੀ ਖਾਸ ਨਿਯਮ ਨਹੀਂ ਸੀ ਅਤੇ ਮੁਗਲ ਰਾਜੇ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਉਹਨਾਂ ਦੀ ਮੌਤ ਤੋਂ ਬਾਅਦ ਕੌਣ ਗੱਦੀ ਸੰਭਾਲੂਗਾ। ਅਤੇ ਕਦੇ ਕਦੇ ਤਾਂ ਉਹਨਾਂ ਦੇ ਜਿਉਂਦੇ ਜੀ ਹੀ ਰਾਜਗੱਦੀ ਲਈ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਸੀ, ਜਿਹੜੇ ਕਿ ਸਾਮਰਾਜ ਦੇ ਲਈ ਮਾਰੂ ਸਿੱਧ ਹੁੰਦੇ ਨੇ। ਜਿਵੇਂ ਜਹਾਂਗੀਰ, ਸ਼ਾਹਜਹਾਂ ਅਤੇ ਔਰੰਗਜ਼ੇਬ ਦੇ ਲਗਭਗ ਸਾਰੇ ਉੱਤਰਾਧਿਕਾਰੀਆਂ ਦੀ ਮੌਤ ਤੋਂ ਬਾਅਦ ਮੁਗਲ ਸਾਮਰਾਜ ਨੂੰ ਉੱਤਰਾਧਿਕਾਰੀ ਸੰਬੰਧੀ ਯੁੱਧਾਂ ਦਾ ਸਾਹਮਣਾ ਕਰਨਾ ਪਿਆ, ਠੀਕ ਹੈ। ਅਤੇ ਇਹਨਾਂ ਦੇ ਤਰ੍ਹਾਂ ਆਪਸੀ ਯੁੱਧਾਂ ਦੇ ਨਾਲ ਮੁਗਲ ਸਾਮਰਾਜ ਆ ਜਿਹੜੇ ਕਿ ਸਥਿਰਤਾ ਨੂੰ ਜਾਂਦਾ ਹੋਇਆ ਪਤਨ ਦੇ ਵੱਲ ਚਲਾ ਗਿਆ। ਅੱਗੇ ਹੈਗਾ ਅਮੀਰਾਂ ਦੀਆਂ ਦਲਬੰਦੀਆਂ। ਹਾਂਜੀ, ਮੁਗਲ ਸਾਮਰਾਜ ਨੂੰ ਸ਼ਕਤੀਸ਼ਾਲੀ ਬਣਾਉਣ ਦੇ ਵਿੱਚ ਅਮੀਰਾਂ ਦਾ ਵੀ ਹੱਥ ਸੀ। ਬੈਰਮ ਖਾਂ, ਮੁਜ਼ੱਫਰ ਖਾਂ, ਅਬਦੁਰ ਰਹੀਮ ਖਾਨ ਏ ਖਾਨਾ, ਸਾਦੁੱਲਾ ਖਾਂ, ਮੁਹੱਬਤ ਖਾਂ ਅਤੇ ਆਸਫ ਖਾਂ, ਇਹ ਅਮੀਰਾਂ ਨੇ ਮੁਗਲ ਸਾਮਰਾਜ ਦੀ ਅਸਧਾਰਨ ਸੇਵਾ ਕੀਤੀ, ਪਰ ਉਹਨਾਂ ਦੇ ਵੰਸ਼ਜ ਜਿਹੜੇ ਕਿ ਲਗਾਤਾਰ ਅਯੋਗ, ਵਿਲਾਸੀ, ਸਵਾਰਥੀ ਨਿਕਲੇ। ਵਧੇਰੇ ਧਨ ਅਤੇ ਐਸ਼ ਨੇ ਜਿੱਥੇ ਉਹਨਾਂ ਨੂੰ ਨਿਕੰਮੇ ਬਣਾ ਤਾ, ਉੱਥੇ ਉਹਨਾਂ ਨੂੰ ਦੇਸ਼ ਧਰੋਹੀ ਕੰਮ ਕਰਨ ਲਈ ਵੀ ਮਜਬੂਰ ਕਰਤਾ, ਠੀਕ ਹੈ। ਮਤਲਬ ਕਿ ਇਹ ਉਹਨਾਂ ਦੀ ਮੁਗਲ ਸਾਮਰਾਜ ਦੇ ਜਿਹੜੇ ਸ਼ਾਸਕ ਸੀ, ਉਹਨਾਂ ਦੇ ਵਿਰੁੱਧ ਹੋਣ ਲੱਗ ਗਏ ਅਤੇ ਉਹ ਤਾਂ ਇਸ ਯੋਗ ਵੀ ਨਾ ਰਹੇ ਕਿ ਆਪਣੀ ਹੋਂਦ ਕਾਇਮ ਰੱਖਣ ਤਾਂ ਭਲਾ ਉਹ ਮੁਗਲ ਸਾਮਰਾਜ ਦੀ ਕੀ ਸੇਵਾ ਕਰਦੇ ਸੀ, ਠੀਕ ਹੈ। ਅਤੇ ਉਹ ਰਾਜ ਦੇ ਹਿੱਤ ਕਰਨ ਦੀ ਬਜਾਏ ਆਪਣੇ ਹਿੱਤਾਂ ਨੂੰ ਪਹਿਲ ਦੇਣ ਲੱਗੇ ਅਤੇ ਉਹ ਕਈ ਵਿਰੋਧੀ ਦਲਾਂ ਦੇ ਵਿੱਚ ਵੰਡੇ ਗਏ ਅਤੇ ਸਦਾ ਬਾਦਸ਼ਾਹ ਨੂੰ ਇੱਕ ਦੂਜੇ ਦੇ ਵਿਰੁੱਧ ਭੜਕਾਉਣ ਲੱਗ ਗਏ। ਇੰਨਾ ਹੀ ਨਹੀਂ, ਉਹਨਾਂ ਨੇ ਅਯੋਗ ਬਾਦਸ਼ਾਹ ਨੂੰ ਦੇਖ ਕੇ ਉਹਨਾਂ ਦੇ ਵਿਰੁੱਧ ਸਾਜ਼ਿਸ਼ਾਂ ਵੀ ਰਚਣੀਆਂ ਸ਼ੁਰੂ ਕਰਤੀਆਂ ਅਤੇ ਉਹਨਾਂ ਦੀ ਇਹੀ ਸਾਜ਼ਿਸ਼ਾਂ ਮੁਗਲ ਸਾਮਰਾਜ ਦੇ ਲਈ ਭਾਰੀ ਨੁਕਸਾਨਦਾਇਕ ਸਿੱਧ ਹੋਈਆਂ ਅਤੇ ਮੁਗਲ ਸਾਮਰਾਜ ਦੇ ਜਿਹੜੇ ਮਜ਼ਬੂਤੀ ਦੀਆਂ ਜੜ੍ਹਾਂ ਸੀ, ਉਹ ਜਿਹੜੀ ਕਿ ਉਹਨਾਂ 'ਚ ਤਰੇੜ ਪੈਣੀ ਸ਼ੁਰੂ ਹੋ ਗਈ ਅਤੇ ਪਤਨ ਹੋ ਗਿਆ। ਅੱਗੇ ਸੈਨਾ ਦੀ ਕਮਜ਼ੋਰੀ। ਹਾਂਜੀ, ਮੁਗਲਾਂ ਦੀ ਸੈਨਾ ਵਿਲਾਸਪੂਰਨ ਹੋ ਗਈ, ਭਾਵ ਕਿ ਜਿਹੜੀ ਕਿ ਭੋਗ ਵਿਲਾਸੀ ਹੋ ਗਈ। ਭੋਗ ਵਿਲਾਸੀ ਹੋਣ ਕਰਕੇ ਉਹ ਕਮਜ਼ੋਰ ਹੋ ਗਈ। ਮੁਗਲ ਸੈਨਾਪਤੀ ਸੁਰਾ ਅਤੇ ਸੁੰਦਰੀ ਦੇ ਇੰਨੇ ਜ਼ਿਆਦਾ ਮਤਵਾਲੇ ਸੀ ਕਿ ਉਹਨਾਂ ਦੇ ਹਰਮ ਦੇ ਵਿੱਚ ਵੀ ਸੈਂਕੜੇ ਔਰਤਾਂ ਹੁੰਦੀਆਂ ਸੀ। ਭਾਵ ਕਿ ਸੁਰਾ ਅਤੇ ਸੁੰਦਰੀ ਦੇ ਵਿੱਚ ਹੀ ਮਸਤ ਰਹਿਣ ਲੱਗ ਗਏ। ਸ਼ਰਾਬ ਪੀਣ ਵਿੱਚ ਤਾਂ ਉਹਨਾਂ ਦਾ ਕੋਈ ਸਾਨੀ ਨਹੀਂ, ਮਤਲਬ ਕਿ ਉਹਨਾਂ ਦਾ ਕੋਈ ਬਰਾਬਰੀ ਨਹੀਂ ਕਰ ਸਕਦਾ ਸੀ, ਉਹ ਇੰਨੀ ਸ਼ਰਾਬ ਪੀਂਦੇ ਸੀ। ਅਤੇ ਇਹਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਦੇ ਵਿੱਚ ਸਰੀਰਕ, ਮਾਨਸਿਕ, ਨੈਤਿਕ ਗਿਰਾਵਟ ਆ ਗਈ। ਸੋ ਇਹਨਾਂ ਸਰਦਾਰਾਂ ਦੇ ਹੁੰਦੇ ਹੋਏ ਵੀ ਮੁਗਲਾਂ ਦੀ ਸੈਨਿਕ ਸ਼ਕਤੀ ਜਿਹੜੀ ਕਿ ਕਮਜ਼ੋਰ ਹੋਣਾ ਸੁਭਾਵਿਕ ਸੀ। ਅਤੇ ਇਸ ਤੋਂ ਇਲਾਵਾ ਸੈਨਿਕ ਵੀ ਅਕਸਰ ਪਾਲਕੀਆਂ ਦੇ ਵਿੱਚ ਬੈਠ ਕੇ ਯੁੱਧ ਦੇ ਵਿੱਚ ਜਾਂਦੇ ਅਤੇ ਉਹਨਾਂ ਦੀਆਂ ਪਤਨੀਆਂ ਵੀ ਨਾਲ ਜਾਂਦੀਆਂ ਸੀ। ਅਤੇ ਸੁੰਦਰਤਾ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਡੁੱਬੇ ਸਰਦਾਰ ਅਤੇ ਸਿਪਾਹੀ ਕਦ ਤੱਕ ਇਹ ਜਿਹੜੇ ਮੁਗਲ ਸਾਮਰਾਜ ਦੀ ਰੱਖਿਆ ਕਰ ਸਕਦੇ ਸੀ? ਨੈਕਸਟ ਆ ਜਾਊਗਾ ਆਰਥਿਕ ਕਮਜ਼ੋਰੀ। ਹਾਂਜੀ, ਐਡਵਰਸਟ ਅਤੇ ਗੈਰਟ ਦਾ ਕੀ ਕਹਿਣਾ ਸੀ ਕਿ ਮੁਗਲ ਸਾਮਰਾਜ ਦੀ ਆਰਥਿਕ ਕਮਜ਼ੋਰੀ ਵੀ ਉਹਦੇ ਪਤਨ ਦਾ ਕਾਰਨ ਬਣ ਗਈ। ਅਕਬਰ ਤੋਂ ਬਾਅਦ ਕਿਸੇ ਵੀ ਮੁਗਲ ਬਾਦਸ਼ਾਹ ਨੇ ਖੇਤੀ, ਵਪਾਰ, ਉਦਯੋਗ ਨੂੰ ਉਚਿਤ ਜਿਹੜੇ ਕਿ ਉਤਸ਼ਾਹ ਨਾ ਦਿੱਤਾ ਅਤੇ ਜਿਹਦੇ ਨਾਲ ਰਾਜ ਦੀ ਆਮਦਨ ਦਿਨੋਂ ਦਿਨ ਘੱਟ ਹੁੰਦੀ ਗਈ। ਜਹਾਂਗੀਰ ਅਤੇ ਸ਼ਾਹਜਹਾਨ ਨੇ ਤਾਂ ਖਜ਼ਾਨੇ ਦਾ ਵੀ ਕਾਫੀ ਪੈਸਾ ਯੁੱਧਾਂ, ਰੰਗ ਰਲੀਆਂ, ਭਵਨ ਬਣਾਉਣ ਦੇ ਵਿੱਚ ਖਰਚ ਕਰਤਾ ਅਤੇ ਇਸ ਤਰ੍ਹਾਂ ਔਰੰਗਜ਼ੇਬ ਦੇ ਰਾਜਗੱਦੀ 'ਤੇ ਬੈਠਣ ਤੱਕ ਸ਼ਾਹੀ ਖਜ਼ਾਨਾ ਜਿਹੜੀ ਕਿ ਖਾਲੀ ਹੋ ਗਿਆ ਸੀ ਅਤੇ ਇਹਨੂੰ ਮਜ਼ਬੂਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਪਰ ਦੱਖਣ ਦੀਆਂ ਮੁਹਿੰਮਾਂ ਦੇ ਵਿੱਚ ਵੀ ਉਹਨੇ ਬਹੁਤ ਸਾਰਾ ਧਨ ਬਰਬਾਦ ਕਰਤਾ ਅਤੇ ਧਨ ਦੀ ਕਮੀ ਦੇ ਨਾਲ ਹੀ ਜਿਹੜੇ ਕਿ ਮੁਗਲ ਸਾਮਰਾਜ ਨੂੰ ਫਿਰ ਸਹੀ ਢੰਗ ਦੇ ਨਾਲ ਚਲਾਉਣਾ ਮੁਸ਼ਕਲ ਹੋ ਰਿਹਾ ਸੀ, ਇੱਕ ਕਲਪਨਾ ਹੋ ਰਹੀ ਸੀ। ਤਾਂ ਇਹਦਾ ਪਤਨ ਹੋਣਾ ਮਤਲਬ ਕਿ ਆਪਾਂ ਕਹਿ ਸਕਦਾ ਕਿ ਸ਼ੋਰ ਸੀ। ਅੱਗੇ ਹੈ ਸਮੁੰਦਰੀ ਸ਼ਕਤੀ ਦੀ ਅਣਗਹਿਲੀ। ਹਾਂਜੀ, ਮੁਗਲ ਬਾਦਸ਼ਾਹ ਸਮੁੰਦਰੀ ਸ਼ਕਤੀ ਦੇ ਮਹੱਤਵ ਨੂੰ ਨਹੀਂ ਸਮਝਦੇ ਸੀ ਅਤੇ ਉਹਨਾਂ ਨੇ ਜਲ ਸ਼ਕਤੀ ਵਧਾਉਣ ਦੇ ਵੱਲ ਕੋਈ ਵੀ ਧਿਆਨ ਨਾ ਦਿੱਤਾ, ਜਿਹਦੇ ਕਰਕੇ 18ਵੀਂ ਸਦੀ ਦੇ ਵਿੱਚ ਯੂਰਪੀ ਸ਼ਕਤੀਆਂ ਦਾ ਸਮੁੰਦਰੀ ਲੜਾਈਆਂ ਦੇ ਵਿੱਚ ਸਫਲਤਾਪੂਰਵਕ ਸਾਹਮਣਾ ਜਿਹੜੀ ਕਿ ਉਹ ਨਾ ਕਰ ਸਕੇ। ਠੀਕ ਹੈ, ਕਿਉਂਕਿ 18ਵੀਂ ਸਦੀ ਵਿੱਚ ਜਿਹੜੇ ਯੂਰਪੀ ਸ਼ਕਤੀ ਸੀ, ਉਹ ਸਮੁੰਦਰੀ ਲੜਾਈਆਂ ਦੇ ਨਾਲ ਲੜ ਰਹੇ ਸੀ, ਬਟ ਉਹ ਇਹਨਾਂ ਦਾ ਸਾਹਮਣਾ ਨਾ ਕਰ ਸਕੇ ਤਾਂ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸਿਰਫ ਸ਼ਕਤੀਸ਼ਾਲੀ ਸਮੁੰਦਰੀ ਬੇੜਾ ਮੁਗਲਾਂ ਦੇ ਪਤਨ ਨੂੰ ਨਹੀਂ ਰੋਕ ਸਕਦਾ ਸੀ, ਪਰ ਇਹਦੇ ਨਾਲ ਵਿਦੇਸ਼ੀ ਯੂਰਪੀ ਹਮਲਾਵਰਾਂ ਦੇ ਪ੍ਰਸਾਰ ਨੂੰ ਕੁਝ ਸਮੇਂ ਲਈ ਜ਼ਰੂਰ ਰੋਕਿਆ ਜਾ ਸਕਦਾ ਸੀ। ਅੱਗੇ ਹੈਗਾ ਜਗੀਰਦਾਰਾਂ ਦੀ ਭੂਮਿਕਾ। ਹਾਂਜੀ, ਮੁਗਲ ਸਾਮਰਾਜ ਦੇ ਪਤਨ ਦੇ ਵਿੱਚ ਜਗੀਰਦਾਰਾਂ ਦਾ ਵੀ ਬਹੁਤ ਵੱਡਾ ਹੱਥ ਸੀ ਅਤੇ ਉਹਨਾਂ ਨੂੰ ਆਪਣੀ ਜਗੀਰਾਂ ਤੋਂ ਬਹੁਤ ਆਮਦਨ ਹੁੰਦੀ ਸੀ। ਉਹਨਾਂ ਕੋਲ ਆਪਣੇ ਸੈਨਿਕ ਸੀ ਅਤੇ ਰਾਜ ਦੇ ਸਭ ਵੱਡੇ ਵੱਡੇ ਅਹੁਦਿਆਂ 'ਤੇ ਉਹਨਾਂ ਦਾ ਇੱਕ ਅਧਿਕਾਰ ਸੀ। ਅਤੇ ਜਗੀਰਦਾਰ ਸ਼ਕਤੀਸ਼ਾਲੀ ਮੁਗਲ ਸਮਰਾਟਾਂ ਦੇ ਸਮੇਂ ਤਾਂ ਰਾਜ ਦੇ ਪ੍ਰਤੀ ਸਵਾਮੀ ਭਗਤ ਰਹੇ, ਪਰ ਮੁਗਲ ਸਾਮਰਾਜ ਦੇ ਕਮਜ਼ੋਰ ਪੈਂਦੇ ਉਹਨਾਂ ਨੂੰ ਆਪਣੀ ਸ਼ਕਤੀ ਅਤੇ ਅਧਿਕਾਰਾਂ ਦੀ ਵਰਤੋਂ ਆਪਣੇ ਸਵਾਰਥਾਂ ਦੀ ਪੂਰਤੀ ਲਈ ਕਰਨ ਲੱਗੇ ਅਤੇ ਇਹਨਾਂ ਸਵਾਰਥਾਂ ਦੇ ਕਾਰਨ ਉਹਨਾਂ ਦੇ ਆਪਸੀ ਝਗੜੇ ਹੋਣ ਲੱਗੇ। ਵੱਧ ਤੋਂ ਵੱਧ ਸ਼ਕਤੀ ਪਕੜਨ ਲਈ ਉਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਨ ਲੱਗੇ ਅਤੇ ਜਿਹਦੇ ਨਾਲ ਧੋਖੇਬਾਜ਼ੀ ਅਤੇ ਭ੍ਰਿਸ਼ਟਾਚਾਰ ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ। ਅਤੇ ਇਹਨਾਂ ਸਾਰੇ ਕਾਰਨਾਂ ਤੋਂ ਇਲਾਵਾ ਜਗੀਰਦਾਰ ਜਿਹੜੇ ਕਿ ਘੱਟ ਪੜ੍ਹੇ ਲਿਖੇ ਸੀ ਅਤੇ ਯੁੱਧ ਕਲਾ ਤੋਂ ਜਾਣੂ ਨਹੀਂ ਸੀ। ਤਾਂ ਜਗੀਰਦਾਰਾਂ ਵਿੱਚ ਆਪਸੀ ਸੰਘਰਸ਼ ਦਾ ਕਾਰਨ ਵੀ ਇਹ ਸੀ ਕਿ ਦਿਨੋਂ ਦਿਨ ਜਗੀਰਾਂ ਦੀ ਜਿਹੜੇ ਕਿ ਸੰਖਿਆ ਘੱਟ ਰਹੀ ਸੀ ਅਤੇ ਮੁਗਲ ਸਾਮਰਾਜ ਕੋਲ ਨਾ ਤਾਂ ਭੂਮੀ ਸੀ ਵੀ ਜਿਹੜੀ ਜਗੀਰਾਂ ਦੇ ਰੂਪ ਦੇ ਦਿੱਤੀ ਜਾ ਸਕਦੀ ਸੀ ਅਤੇ ਨਾ ਹੀ ਜਿਹੜੇ ਕਿ ਉਹਨਾਂ ਕੋਲ ਕੋਈ ਪੈਸਾ ਸੀ। ਇਹਨਾਂ ਸਾਰੇ ਕਾਰਨਾਂ ਕਰਕੇ ਮੁਗਲ ਸਾਮਰਾਜ ਦਾ ਜਿਹੜੀ ਕਿ ਉਹਦਾ ਪਤਨ ਹੋ ਗਿਆ। ਐਂਡ ਦੇ ਵਿੱਚ ਤੁਸੀਂ ਜਿਹੜੇ ਕਿ ਕਨਕਲੂਜ਼ ਕੱਢ ਦੇਣਾ। Thanks.